ਪਹਿਲੀ ਗੱਲ ਤੇ ਸਰਕਾਰ ਨੇ ਜਿਹੜੀ NSA ਲਾਈ, ਲਾਈ ਨਜਾਇਜ਼। ਉਹਨਾਂ ਦੇ 2 ਸਾਲ ਜ਼ਿੰਦਗੀ ਦੇ ਖਰਾਬ ਕਰਤੇ। ਇਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ। ਜਿਹੜੇ ਸੱਤ ਬੰਦਿਆਂ ਦੀ ਕਹਿੰਦੇ NSA ਤੋੜੀ ਆ, ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ। ਪਹਿਲੀ ਤਾਂ ਗੱਲ ਵੀ NSA ਲੱਗਦੀ 1 ਸਾਲ ਦੀ ਹੈ। ਕਾਨੂੰਨ ਦੇ ਦਾਇਰੇ ਚੋਂ ਬਾਹਰ ਜਾ ਕੇ ਇਹਨਾਂ ਨੇ 2 ਸਾਲ ਦੀ NSA ਲਗਾਈ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਚਾਚਾ ਜੀ ਹੋਣੀ ਜਾਂ ਇੱਕ ਸਿੰਘ ਨਾਲ ਪੱਪਲਪ੍ਰੀਤ ਸਿੰਘ, ਉਹਨਾਂ ਨੂੰ ਵੀ ਨਾਲ ਹੀ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾ ਸਕਦਾ ਸੀ, ਪਰ ਸਰਕਾਰ ਸਰਾਸਰ ਧੱਕਾ ਕਰ ਰਹੀ ਹੈ। ਸਰਕਾਰ ਨੂੰ ਡਰ ਇਹ ਹੈ ਜੀ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਬਣੀ ਆ, ਜਿਹਦੀ ਲੋਕਪ੍ਰਿਅਤਾ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਸ ਕਰਕੇ ਉਹ ਲੰਮਾ ਸਮਾਂ ਭਾਈ ਸਾਹਿਬ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਪੰਜਾਬ ਦੇ ਵਿੱਚ ਸਰਕਾਰ ਨਾ ਬਣਾ ਜਾਣ। ਪਰ ਸਾਨੂੰ ਬੜੀ ਆਸ ਆ ਵੀ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਵੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਤੇ 2027 ਦੇ ਵਿੱਚ ਪੂਰੀ ਫਤਵੇ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਤੁਸੀਂ ਦੇਖਿਆ ਹੋਣਾ ਵਾ ਵੀ ਪੰਜਾਬ ਦੇ ਵਿੱਚ ਥਾਂ ਥਾਂ ਤੇ ਧਰਨੇ ਲੱਗਦੇ ਆ। ਬਹੁਤ ਵਾਰੀ ਕਿਸਾਨ ਵੀਰਾਂ ਨੇ ਵੀ ਥਾਣੇ ਘੇਰੇ ਆ, ਤੇ ਜੇਲ੍ਹਾਂ ਕੱਟੀਆਂ।
ਜੇਲ੍ਹਾਂ ਕੱਟੀਆਂ।
ਇਹ ਕੋਈ ਬਹੁਤਾ ਕੋਈ ਵੱਡਾ ਮਸਲਾ ਨਹੀਂ ਜਿਹੜਾ ਸਰਕਾਰ ਨੇ NSA ਲਗਾਈ ਹੈ। ਉਹ ਤੇ ਸਿਰਫ ਇੱਕ ਧੱਕੇਸ਼ਾਹੀ ਕੀਤੀ ਆ ਪੰਜਾਬ ਦੇ ਵਿੱਚ ਨਸ਼ੇ ਨੂੰ ਪ੍ਰਫੁੱਲਤ ਕਰਨ ਵਾਸਤੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਖ ਏਜੰਡਾ ਸੀ ਨੌਜਵਾਨੀ ਨੂੰ ਬਚਾਉਣਾ, ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਤੇ ਗੁਰੂ ਦੇ ਲੜ ਲਾਉਣਾ। ਉਸ ਲਹਿਰ ਨੂੰ ਇਹਨਾਂ ਨੇ ਰੋਕ ਕੇ ਤੇ ਨਸ਼ੇ ਦਾ ਬੁਲਾਵਾ ਤੁਸੀਂ ਵੇਖ ਹੀ ਲਿਆ, ਥਾਂ ਥਾਂ ਤੇ ਅੱਜ ਨੌਜਵਾਨ ਸਾਡੇ ਨਸ਼ਾ ਖਾ ਕੇ ਡਿੱਗ ਰਹੇ ਆ। ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਜਿਹੜੇ ਤੇ ਨਸ਼ੇ ਦੇ ਸੌਦਾਗਰ ਆ, ਉਹਨਾਂ ਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਜਿਹੜੇ ਛੋਟੇ-ਮੋਟੇ ਉਹਨਾਂ ਨੂੰ ਫੜ ਫੜ ਕੇ ਕਿਸੇ ਦਾ ਘਰ ਢਾਹ ਲਓ, ਇਹ ਤਮਾਸ਼ਾ ਬਣਾਇਆ ਪਿਆ ਸਰਕਾਰ ਨੇ। ਉਸ ਤੋਂ ਅੱਗੇ ਲੱਗ ਹੀ ਨਹੀਂ ਸਕਦੀ ਪੰਜਾਬ ਸਰਕਾਰ। ਠੀਕ ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰੂਗੀ ਵੀ NSA ਤੋੜਤੀ ਆ, ਪਰ ਉਹ NSA ਉਹਨਾਂ ਦੇ ਪੂਰੀ ਹੋ ਗਈ, ਟਾਈਮ ਪੀਰੀਅਡ ਉਹਨਾਂ ਦਾ ਪੂਰਾ ਹੋ ਗਿਆ, ਤਾਂ ਕਰਕੇ ਉਹ ਆਏ ਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਅਗਲੇ ਮਹੀਨੇ ਪੂਰੀ ਹੋ ਰਹੀ ਹੈ।
ਅੱਛਾ ਜੀ।
ਉਹ ਵੀ ਜਲਦੀ ਪੰਜਾਬ ਦੇ ਵਿੱਚ ਆਉਣਗੇ ਤੇ ਜਿਹੜੇ ਛੋਟੇ-ਮੋਟੇ ਇਹਨਾਂ ਦੇ ਕੇਸ ਆਏ, ਕੋਈ ਬਹੁਤੇ ਵੱਡੇ ਕੇਸ ਨਹੀਂ ਆ, ਕਿਸੇ ਥਾਣੇ ਦਾ ਘਿਰਾਓ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ। ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਪੰਥ ਦੇ ਖਿਲਾਫ ਆ। ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦਾ ਵੀ ਆਪਣੀ ਸੁੱਤੀ ਹੋਈ ਨੀਂਦ ਦੇ ਵਿੱਚੋਂ ਜਾਗੋ ਤੇ ਪੰਜਾਬ ਦੇ ਲੋਕਾਂ ਦੀ ਰਖਵਾਲੀ ਕਰਨਾ ਤੁਹਾਡਾ ਫਰਜ਼ ਆ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਕਿ ਤੁਸੀਂ ਪੰਜਾਬ ਦਾ ਮਾਹੌਲ, ਪੰਜਾਬ ਦੇ ਵਿੱਚ ਜੋ ਵਗਦਾ ਛੇਵਾਂ ਦਰਿਆ ਨਸ਼ਿਆਂ ਦਾ, ਉਹਨੂੰ ਠੱਲ੍ਹ ਪਾਓਗੇ, ਕਿਉਂਕਿ ਤੁਸੀਂ ਬੜੇ ਵੱਡੇ ਵੱਡੇ ਸੁਪਨੇ ਵਿਖਾਏ ਲੋਕਾਂ ਨੂੰ।
ਬਿਲਕੁਲ।
ਸਾਰੇ ਸੁਪਨੇ ਲੋਕਾਂ ਦੇ ਚਕਨਾ ਚੂਰ ਕਰਤੇ ਤੁਸੀਂ। ਤੇ ਜਿਹੜੀ ਦਿਨੋਂ ਦਿਨ ਪੰਜਾਬ ਦੇ ਥਾਂ ਥਾਂ ਤੇ ਕਤਲ ਹੋ ਰਿਹਾ, ਕਤਲੋ ਗਾਰਤ ਮੱਚੀ ਪਈ ਆ, ਪਰ ਪੰਜਾਬ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਮੈਂ ਅਪੀਲ ਕਰਦਾ ਵੀ ਪੰਜਾਬ ਵੱਲ ਧਿਆਨ ਦਿਓ, ਪੰਜਾਬੀਅਤ ਵੱਲ ਧਿਆਨ ਦਿਓ। ਲੋਕਾਂ ਨੇ ਤੁਹਾਡੇ ਕੋਲ ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਵੀ ਤੁਸੀਂ ਪੰਜਾਬ ਦਾ ਕੁਝ ਸਵਾਰੋਗੇ।
ਪਿਛਲੇ ਦਿਨੀਂ ਹਿਮਾਚਲ ਨੂੰ ਜਾਂਦਿਆਂ ਜਿਹੜਾ ਝੰਡੇ ਲਾਹ ਕੇ, ਭਿੰਡਰਾਂ ਵਾਲਿਆਂ ਦੇ ਝੰਡੇ ਲੱਗੇ ਸੀ, ਉਹਨਾਂ ਨੂੰ ਉਤਾਰ ਕੇ ਉਹ ਲੜਾਈ ਮਾਰ ਕੁਟਾਈ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਕਿਸ ਤਰ੍ਹਾਂ ਦੇਖਦੇ, ਇਹ ਪਲਾਂਟਡ ਚੀਜ਼ਾਂ ਨੇ? ਕਿਉਂਕਿ
ਏਜੰਸੀਆਂ ਵੱਖਰੇ ਵੱਖਰੇ ਰਾਜਾਂ ਦੇ ਵਿੱਚ ਆਪਣੇ ਜਿਹੜੇ ਬੰਦੇ ਪੈਦਾ ਕਰਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀਆਂ। ਹੁਣ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਤੇ ਕੋਈ ਵੀ ਕੇਸ ਦਰਜ ਨਹੀਂ ਆ।
ਬਿਲਕੁਲ।
ਉਹਨਾਂ ਦੇ ਕਿਤੇ ਉਹਨਾਂ ਨੂੰ ਕਿਤੇ ਅੱਤਵਾਦੀ ਐਲਾਨਿਆ ਵੀ ਇਹ ਉਹਨਾਂ ਨੂੰ ਰੋਕਦੇ ਤਾਂ ਝੰਡਾ ਨਹੀਂ ਲੱਗਣ ਦੇਣਾ। ਕਿਉਂ ਨਹੀਂ ਝੰਡਾ ਲੱਗਣ ਦੇਣਾ?
ਜਾਂ ਤੇ ਸਰਕਾਰ ਬੈਨ ਕਰੇ।
ਜਾਂ ਤੇ ਸਰਕਾਰ ਬੈਨ ਕਰੇ। ਤੇ ਸਰਕਾਰ ਵੀ ਉਹਦੇ ਤੇ ਉਹਨੂੰ ਬੈਨ ਨਹੀਂ ਕਰ ਸਕਦੀ, ਕਿਉਂਕਿ ਸੰਤਾਂ ਤੇ ਅੱਜ ਤੱਕ ਕੋਈ ਵੀ FIR ਦਰਜ ਨਹੀਂ ਹੈ। ਤੇ ਉੱਥੇ ਜਾਣ ਬੁੱਝ ਕੇ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ। ਸਾਡੇ ਨੌਜਵਾਨਾਂ ਨੂੰ, ਸਿੱਖਾਂ ਨੂੰ, ਜਥੇਬੰਦੀਆਂ ਨੂੰ ਜਾਣ ਬੁੱਝ ਕੇ ਉੱਥੇ ਪਰੇਸ਼ਾਨ ਕੀਤਾ ਜਾ ਰਿਹਾ, ਤਾਂ ਕਿ ਇਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਜਾਵੇ, ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾਵੇ।
Pro99 news ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। DIG ਸਾਹਿਬ ਦਾ ਬਿਆਨ ਆਉਂਦਾ ਰਾਤ ਵੀ ਅੰਮ੍ਰਿਤਪਾਲ ਦੇ ਸੱਤ ਸਾਥੀ ਜਿਹੜੇ ਨੇ ਉਹ ਅਜਨਾਲੇ ਦੀ ਜੇਲ੍ਹ 'ਚ ਸ਼ਿਫਟ ਕੀਤੇ ਜਾਣਗੇ। ਇਹਨੂੰ ਮੁੱਖ ਰੱਖਦੇ ਹੋਏ ਅੱਜ ਸਾਡੇ ਨਾਲ ਮੌਜੂਦ ਨੇ ਦਲਜੀਤ ਸਿੰਘ ਜੀ ਜਵੰਦਾ, ਮੁੱਖ ਸੇਵਾਦਾਰ ਪੱਟੀ ਹਲਕੇ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਅੰਮ੍ਰਿਤਪਾਲ ਦੀ ਰਿਹਾਈ ਇਹਨਾਂ ਸਾਥੀਆਂ ਦੇ ਨਾਲ ਨਹੀਂ ਸੀ ਹੋਣੀ ਚਾਹੀਦੀ? ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਟੀਵੀ ਚੈਨਲ ਦੇ ਸਾਰੇ ਸਰੋਤਿਆਂ ਨੂੰ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਇਸ ਚੈਨਲ ਤੇ ਬੋਲਣ ਲਈ ਟਾਈਮ ਦਿੱਤਾ। ਤੇ ਉਸ ਤੋਂ ਅੱਗੇ ਜਿਹੜੀ ਤੁਸੀਂ DIG ਸਾਹਿਬ ਦੇ ਬਿਆਨ ਦੀ ਗੱਲ ਕੀਤੀ ਆ।
ਹਾਂਜੀ।
ਦੇਖੋ ਜੀ, ਪਹਿਲੀ ਗੱਲ ਤੇ ਸਰਕਾਰ ਨੇ ਜਿਹੜੀ NSA ਲਾਈ, ਲਾਈ ਨਜਾਇਜ਼ ਆ। ਉਹਨਾਂ ਦੇ 2 ਸਾਲ ਜ਼ਿੰਦਗੀ ਦੇ ਖਰਾਬ ਕਰਤੇ। ਤੇ ਹੁਣ ਇਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ। ਜਿਹੜੇ ਸੱਤ ਬੰਦਿਆਂ ਦੀ ਕਹਿੰਦੇ NSA ਤੋੜੀ ਆ, ਹਾਂਜੀ, ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ। ਪਹਿਲੀ ਤਾਂ ਗੱਲ ਵੀ NSA ਲੱਗਦੀ 1 ਸਾਲ ਦੀ ਆ। ਕਾਨੂੰਨ ਦੇ ਦਾਇਰੇ ਚੋਂ ਬਾਹਰ ਜਾ ਕੇ ਇਹਨਾਂ ਨੇ 2 ਸਾਲ ਦੀ NSA ਲਗਾਈ।
ਵੀ ਦੁਬਾਰਾ ਸਾਲ ਦੀ ਹੋਰ ਵਧਾ ਦਿੱਤੀ।
ਹੋਰ ਵਧਾਤੀ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਚਾਚਾ ਜੀ ਹੋਣੀ ਜਾਂ ਇੱਕ ਸਿੰਘ ਨਾਲ ਪੱਪਲਪ੍ਰੀਤ ਸਿੰਘ, ਉਹਨਾਂ ਨੂੰ ਵੀ ਨਾਲ ਹੀ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾ ਸਕਦਾ ਸੀ। ਪਰ ਸਰਕਾਰ ਸਰਾਸਰ ਧੱਕਾ ਕਰ ਰਹੀ ਹੈ।
ਕਿਸ ਗੱਲ ਦਾ ਡਰ ਹੈ ਅੰਮ੍ਰਿਤਪਾਲ ਦੇ ਕੋਲੋਂ? ਕਿਸ ਗੱਲ ਦਾ ਡਰ ਹੈ ਸਰਕਾਰ ਨੂੰ?
ਸਰਕਾਰ ਨੂੰ ਡਰ ਇਹ ਆ ਜੀ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਬਣੀ ਆ, ਜਿਹਦੀ ਲੋਕਪ੍ਰਿਅਤਾ ਦਿਨੋਂ ਦਿਨ ਵੱਧਦੀ ਜਾ ਰਹੀ ਆ। ਤੇ ਉਹਦੇ ਤੋਂ ਸਰਕਾਰ ਤੇ ਬਾਕੀ ਪਾਰਟੀਆਂ ਡਰੀਆਂ ਹੋਈਆਂ। ਇਸ ਕਰਕੇ ਉਹ ਲੰਮਾ ਸਮਾਂ ਭਾਈ ਸਾਹਿਬ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਪੰਜਾਬ ਦੇ ਵਿੱਚ ਸਰਕਾਰ ਨਾ ਬਣਾ ਜਾਣ। ਪਰ ਸਾਨੂੰ ਬੜੀ ਆਸ ਆ ਕਿ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਵੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਤੇ 2027 ਦੇ ਵਿੱਚ ਪੂਰੀ ਫਤਵੇ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ।
IG ਸਾਹਿਬ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਵੀ ਇਹ NSA ਖਤਮ ਹੋਈ ਆ, ਅਜੇ ਇਹ ਕੇਸ ਦੀ ਜਿਹੜੀ ਆ ਜਾਂਚ ਪ੍ਰੋਪਰ ਤਰੀਕੇ ਨਾਲ ਕੀਤੀ ਜਾਊਗੀ, ਕੇਸ ਚੱਲੇਗਾ ਅੱਗੇ।
ਕੇਸ ਕੀ ਚਲਾਉਣਗੇ ਜੀ? ਵੇਖੋ, ਤੁਸੀਂ ਦੇਖਿਆ ਹੋਣਾ ਵਾ ਵੀ ਪੰਜਾਬ ਦੇ ਵਿੱਚ ਥਾਂ ਥਾਂ ਤੇ ਧਰਨੇ ਲੱਗਦੇ ਆ। ਬਹੁਤ ਵਾਰੀ ਕਿਸਾਨ ਵੀਰਾਂ ਨੇ ਵੀ ਥਾਣੇ ਘੇਰੇ ਆ, ਤੇ ਜੇਲ੍ਹਾਂ ਕੱਟੀਆਂ।
ਜੇਲ੍ਹਾਂ ਕੱਟੀਆਂ।
ਇਹ ਕੋਈ ਬਹੁਤਾ ਕੋਈ ਵੱਡਾ ਮਸਲਾ ਨਹੀਂ ਜਿਹੜਾ ਸਰਕਾਰ ਨੇ NSA ਲਗਾਈ ਆ। ਉਹ ਤੇ ਸਿਰਫ ਇੱਕ ਧੱਕੇਸ਼ਾਹੀ ਕੀਤੀ ਆ ਪੰਜਾਬ ਦੇ ਵਿੱਚ ਨਸ਼ੇ ਨੂੰ ਪ੍ਰਫੁੱਲਤ ਕਰਨ ਵਾਸਤੇ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਖ ਏਜੰਡਾ ਸੀ ਨੌਜਵਾਨੀ ਨੂੰ ਬਚਾਉਣਾ, ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਤੇ ਗੁਰੂ ਦੇ ਲੜ ਲਾਉਣਾ। ਉਸ ਲਹਿਰ ਨੂੰ ਇਹਨਾਂ ਨੇ ਰੋਕ ਕੇ ਤੇ ਨਸ਼ੇ ਦਾ ਬੁਲਾਵਾ ਤੁਸੀਂ ਵੇਖ ਹੀ ਲਿਆ, ਥਾਂ ਥਾਂ ਤੇ ਅੱਜ ਨੌਜਵਾਨ ਸਾਡੇ ਨਸ਼ਾ ਖਾ ਕੇ ਡਿੱਗ ਰਹੇ ਆ।
ਰੋਜ਼ ਆਏ ਦਿਨ ਮੌਤਾਂ ਨੌਜਵਾਨ ਮੁੰਡਿਆਂ ਦੀਆਂ ਹੋ ਰਹੀਆਂ ਤੇ ਮਾਪੇ ਪਰੇਸ਼ਾਨ ਨੇ ਤੇ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੀ ਸਥਿਤੀ ਆ, ਉਹ ਨਸ਼ਿਆਂ ਤੇ ਕਾਬੂ ਪਾਉਣ 'ਚ ਅਸਫਲ ਆ।
ਬਿਲਕੁਲ ਅਸਫਲ ਆ ਜੀ, 0%। ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਜਿਹੜੇ ਤੇ ਨਸ਼ੇ ਦੇ ਸੌਦਾਗਰ ਆ, ਉਹਨਾਂ ਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਜਿਹੜੇ ਛੋਟੇ-ਮੋਟੇ ਉਹਨਾਂ ਨੂੰ ਫੜ ਫੜ ਕੇ ਕਿਸੇ ਦਾ ਘਰ ਢਾਹ ਲਓ, ਇਹ ਤਮਾਸ਼ਾ ਬਣਾਇਆ ਪਿਆ ਸਰਕਾਰ ਨੇ। ਬਾਕੀ ਕੋਈ ਦੱਸੋ ਜੇ ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਕਿਸੇ ਵੱਡੇ ਸਮਗਲਰ ਤੇ ਕਾਰਵਾਈ ਕੀਤੀ ਹੈ ਤੇ।
ਜਵੰਦਾ ਸਾਹਿਬ, ਵੈਸੇ ਸਰਕਾਰ ਵੱਲੋਂ ਜਿਹੜਾ ਵਾ ਮਤਲਬ ਲੋਕਾਂ ਦੇ ਜਿਹੜੀਆਂ ਨਜਾਇਜ਼ ਪ੍ਰਾਪਰਟੀਆਂ ਨਸ਼ੇ ਵੇਚ-ਵੇਚ ਕੇ ਬਣਾਈਆਂ, ਉਹ ਢਾਈਆਂ ਜਾ ਰਹੀਆਂ, ਉਸ ਨੂੰ ਕਿਸ ਤਰ੍ਹਾਂ ਮਤਲਬ ਤੁਸੀਂ ਦੇਖਦੇ ਜੀ?
ਵੇਖੋ ਜੀ, ਅਸੀਂ ਤੇ ਇਹ ਸੋਚਦੇ ਹਾਂ ਵੀ ਸਰਕਾਰ ਦਾ ਫਰਜ਼ ਬਣਦਾ ਵਾ, ਜਿਹੜਾ ਬੰਦਾ ਨਸ਼ਾ ਵੇਚਦਾ, ਜਿਹਨੇ ਨਜਾਇਜ਼ ਪ੍ਰਾਪਰਟੀ ਬਣਾਈ ਆ, ਉਹਦੇ ਤੇ ਸਰਕਾਰ ਨੂੰ ਢਾਉਣਾ ਚਾਹੀਦਾ ਵਾ। ਪਰ ਉਹਦੇ ਨਾਲ ਨਾਲ ਜਿਹੜੇ ਛੋਟੇ ਕੀੜੇ ਮਕੌੜੇ ਉਹਨਾਂ ਨੂੰ ਨਹੀਂ ਫੜਨਾ ਚਾਹੀਦਾ। ਜਿਹੜੇ ਵੱਡੇ ਸਮਗਲਰ ਆ, ਜਿਨ੍ਹਾਂ ਨੇ ਕੁਆਂਟਲਾਂ ਦੇ ਨਾਲ ਕੰਮ ਕੀਤਾ, ਉਹਨਾਂ ਤੇ ਕਿਤੇ ਤੇ ਕਾਰਵਾਈ ਕੀਤੀ? ਅਜੇ ਤੱਕ ਪੰਜਾਬ 'ਚ ਇੱਕ ਵੀ ਕੇਸ ਵਿਖਾ ਦਿਓ ਜਿਹਦੇ ਤੇ ਨਾ ਕੋਈ ਕਾਰਵਾਈ ਕੀਤੀ ਹੋਵੇ।
ਬਿਲਕੁਲ, ਬਿਲਕੁਲ। ਜਵੰਦਾ ਸਾਹਿਬ, ਕੱਲ੍ਹ ਬਾਪੂ ਜੀ ਦਾ ਬਿਆਨ ਇੱਕ ਆਉਂਦਾ ਵਾ, ਜਿਹੜੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹ ਤੁਹਾਡੀ ਪਾਰਟੀ ਨੂੰ ਜੁਆਇਨ ਕਰਦੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦਾਸ ਵੀ ਉਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਸੀ। ਮੈਂ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੂੰ ਪਾਰਟੀ ਚ ਆਉਣ ਤੇ ਜੀ ਆਇਆਂ ਵੀ ਕਹਿਣਾ। ਬਹੁਤ ਵੱਡਾ ਦਰਿਆਦਿਲੀ ਉਹਨਾਂ ਨੇ ਫੈਸਲਾ ਲਿਆ ਕਿ ਉਹਨਾਂ ਨੇ ਆਪਣੀ ਅਕਾਲੀ ਦਲ ਫਤਿਹ ਜਿਹੜਾ ਸੀ, ਉਹਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਮਰਜ ਕੀਤਾ। ਬੜਾ, ਕਿਉਂਕਿ ਪੰਥਕ ਏਕਤਾ ਦੀ ਲੋੜ ਆ। ਉਹਨਾਂ ਨੇ ਏਕਤਾ ਦੀ ਪਹਿਲ ਕੀਤੀ ਆ। ਬਹੁਤ ਵਧੀਆ ਇਨਸਾਨ ਨੇ ਸਰਦਾਰ ਜਸਕਰਨ ਸਿੰਘ ਜੀ, ਬਹੁਤ ਮਿਹਨਤੀ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਆਪਣੇ ਸਿੰਘ ਲੈ ਕੇ ਜਿਹੜੇ ਵੱਖ-ਵੱਖ ਜ਼ਿਲ੍ਹੇ ਪ੍ਰਧਾਨ, ਉਹਨਾਂ ਦੇ ਜਨਰਲ ਸੈਕਟਰੀ, ਮੀਤ ਪ੍ਰਧਾਨ, ਜਿਹਦੇ ਵਿੱਚ ਮੁਸਲਮਾਨ ਭਾਈਚਾਰਾ ਵੀ ਸੀ, ਹਿੰਦੂ ਭਾਈਚਾਰਾ ਸੀ, ਉਹ ਮਤਲਬ ਸਾਡੀਆਂ ਭੈਣਾਂ ਸੀ, ਉਹ ਸਾਰੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਪਾਰਟੀ ਦੇ ਵਿੱਚ ਮਤਲਬ ਉਹਨਾਂ ਨੇ ਮਰਜ ਕੀਤੀ ਆ। ਉਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ, ਬਹੁਤ ਵੱਡੀ ਜਾਨ ਪਈ ਆ।
ਮਤਲਬ ਉਹਨਾਂ ਨੇ ਆਪਣੀ ਜਿਹੜੀ ਪਾਰਟੀ ਆ, ਉਹ ਵਾਰਸ ਪੰਜਾਬ ਦੇ ਅਕਾਲੀ ਦਲ ਜਿਹੜਾ, ਇਹਦੇ 'ਚ ਮਰਜ ਕਰ ਲਈ?
ਮਰਜ ਕਰ ਲਈ ਆ ਜੀ।
ਠੀਕ ਹੈ ਜੀ।
ਤੇ ਮੈਂ ਬਾਕੀ ਵੀ ਜਿਹੜੀਆਂ ਸਾਡੀਆਂ ਜਥੇਬੰਦੀਆਂ, ਪੰਥਕ ਧਿਰਾਂ ਜਿਹੜੀਆਂ ਪੰਜਾਬ ਹਿਤੈਸ਼ੀ ਆ, ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਆ, ਪੰਜਾਬ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਉਂਦੇ ਦਿਨਾਂ ਦੇ ਵਿੱਚ ਤੁਸੀਂ ਵੀ ਇਹ ਫੈਸਲਾ ਲਓ। ਇਹ ਅੱਜ ਦਾ ਜੋ ਪੰਜਾਬ ਦੇ ਹਾਲਾਤ ਬਣੇ ਆ, ਪੰਥਕ ਏਕਤਾ ਦੀ ਬਹੁਤ ਵੱਡੀ ਲੋੜ ਆ। ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਮੈਂਬਰ ਬਣੋ ਤੇ ਆਪਾਂ ਰਲ ਕੇ ਪੰਜਾਬ ਨੂੰ, ਪੰਜਾਬ ਦੇ ਪੁੱਤਾਂ ਨੂੰ, ਪੰਜਾਬ ਦੀ ਜ਼ਮੀਨ ਨੂੰ, ਪੰਜਾਬ ਦੇ ਮਸਲਿਆਂ ਨੂੰ ਵੱਡੇ ਪੱਧਰ ਤੇ ਚੁੱਕ ਸਕੀਏ ਤੇ ਹੱਲ ਕਰ ਸਕੀਏ।
2027 ਦੀਆਂ ਚੋਣਾਂ, ਮਤਲਬ ਸਮਝ ਲਓ ਵੀ ਸਮਾਂ ਕੁਛ ਨਹੀਂ ਰਹਿ ਗਿਆ। ਕਿਸ ਤਰ੍ਹਾਂ ਦੇਖਦੇ ਹੋ ਵੀ ਭਾਈ ਸਾਹਿਬ ਵੀ ਮਤਲਬ ਜੇਲ੍ਹ ਚੋਂ ਬਾਹਰ ਆ ਸਕਦੇ ਨੇ?
ਬਿਲਕੁਲ ਜੀ, ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਆ ਕਿ ਸਾਡੇ ਜਿਹੜੇ ਸੱਤ ਨੌਜਵਾਨ, ਉਹਨਾਂ ਦੀ NSA ਪੂਰੀ ਹੋ ਗਈ। ਹਾਂਜੀ। ਉਸ ਤੋਂ ਅੱਗੇ ਲੱਗ ਹੀ ਨਹੀਂ ਸਕਦੀ। ਪੰਜਾਬ ਸਰਕਾਰ ਠੀਕ ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰੂਗੀ ਵੀ ਅਸੀਂ NSA ਤੋੜਤੀ ਆ, ਪਰ ਉਹ NSA ਉਹਨਾਂ ਦੇ ਪੂਰੀ ਹੋ ਗਏ, ਟਾਈਮ ਪੀਰੀਅਡ ਉਹਨਾਂ ਦਾ ਪੂਰਾ ਹੋ ਗਿਆ, ਤਾਂ ਕਰਕੇ ਉਹ ਆਏ ਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਅਗਲੇ ਮਹੀਨੇ ਪੂਰੀ ਹੋ ਰਹੀ ਆ। ਅੱਛਾ ਜੀ। ਉਹ ਵੀ ਜਲਦੀ ਪੰਜਾਬ ਦੇ ਵਿੱਚ ਆਉਣਗੇ। ਤੇ ਜਿਹੜੇ ਛੋਟੇ-ਮੋਟੇ ਇਹਨਾਂ ਦੇ ਕੇਸ ਆਏ, ਕੋਈ ਬਹੁਤੇ ਵੱਡੇ ਕੇਸ ਨਹੀਂ ਆ। ਕਿਸੇ ਥਾਣੇ ਦਾ ਘਿਰਾਓ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ। ਜੇ ਉਹਨਾਂ ਨੇ ਘਿਰਾਓ ਕੀਤਾ, ਫਿਰ ਵੀ ਉਹਦੇ 'ਚ ਜੇ ਛੋਟੇ-ਮੋਟੇ ਜਿਹੜਾ ਕੋਈ ਕੇਸ ਹੋਊਗਾ, ਉਹਦੇ 'ਚ ਜ਼ਮਾਨਤ ਬਹੁਤ ਜਲਦੀ ਮਿਲਣ ਜਾ ਰਹੀ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਣ ਕੇ ਤੇ ਆਪਣੀ ਪਾਰਟੀ ਦਾ, ਪੰਜਾਬ ਦਾ, ਪੰਥ ਦਾ, ਗੁਰਸਿੱਖੀ ਦਾ ਪ੍ਰਚਾਰ ਕਰਨਗੇ ਤੇ 2027 ਦੇ ਵਿੱਚ ਅਸੀਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ CM ਦੇ ਅਹੁਦੇ ਤੇ ਵੇਖਾਂਗੇ।
ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਹਲਕੇ ਤੋਂ ਬਣਦੇ ਨੇ, ਵੱਡੀ ਲੀਡ ਨਾਲ ਜਿੱਤਦੇ ਨੇ, ਲੋਕਾਂ ਦੀਆਂ ਪਾਈਆਂ ਹੋਈਆਂ ਜਿਹੜੀਆਂ ਵੋਟਾਂ, ਕਿਤੇ ਨਾ ਕਿਤੇ ਦੇਖਦੇ ਨੇ ਵੀ ਲੋਕਾਂ ਦਾ ਵਿਸ਼ਵਾਸ ਟੁੱਟਾ, ਕਿਉਂਕਿ ਮਤਲਬ ਐਡੇ ਲੀਡਰ, ਪਹਿਲਾਂ ਵੀ ਇਹ ਗੱਲਾਂ ਹੋ ਚੁੱਕੀਆਂ ਵਾ ਵੀ ਜਿਵੇਂ ਸਿਮਰਨਜੀਤ ਸਿੰਘ ਮਾਨ ਵੱਡੇ ਬਹੁਮਤ ਨਾਲ ਇੱਥੋਂ ਤਰਨਤਾਰਨ ਤੋਂ MLA ਦੀ ਸੀਟ ਲੜਦੇ ਨੇ ਤੇ ਜੇਲ੍ਹ ਚੋਂ ਬਾਹਰ ਆਉਂਦੇ ਨੇ, ਤੇ ਉਹ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਇੱਕ ਤਰਫਾ, ਇੰਨੀ ਵੋਟ ਪੈ ਜਾਣਾ, ਇੰਨੀ ਲੀਡ ਤੇ ਜਿੱਤਣਾ, ਤੇ ਸਰਕਾਰ ਨੇ ਮਤਲਬ ਉਹਨਾਂ ਨੂੰ ਬਾਹਰ ਨਾ, NSA ਨਾ ਰੱਦ ਕਰਨਾ, ਕਿਤੇ ਨਾ ਕਿਤੇ ਲੋਕਾਂ ਦੇ ਵਿਸ਼ਵਾਸ ਨਾਲ ਖਿਲਵਾੜ ਨਹੀਂ?
ਵੇਖੋ ਜੀ, ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਪੰਥ ਦੇ ਖਿਲਾਫ ਆ, ਪੰਜਾਬ ਦੇ ਖਿਲਾਫ ਆ, ਕਿਉਂਕਿ ਪੰਜਾਬ ਨੂੰ ਬਚਾਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਤੁਰੇ ਸੀ। NSA ਦਾ ਤੇ ਕੋਈ ਬਣਦਾ ਹੀ ਨਹੀਂ ਕਾਰਨ ਲਾਉਣ ਦਾ। ਇਹਨਾਂ ਨੇ ਨਜਾਇਜ਼ NSA ਲਾਈ। ਫਿਰ ਉਸ ਤੋਂ ਬਾਅਦ ਜਦੋਂ ਲੋਕਾਂ ਦੀ ਮੰਗ ਤੇ, ਸੰਗਤ ਦੀ ਹੁਕਮ ਤੇ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨ ਲਈ ਤਿਆਰ ਹੋਏ, ਜਦੋਂ ਇਲੈਕਸ਼ਨ ਵੱਡੇ ਫਤਵੇ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ, ਫਿਰ ਉਹਨਾਂ ਦੀ NSA Punjab ਦੀ ਸਰਕਾਰ ਵੱਲੋਂ ਰੱਦ ਨਾ ਕਰਨਾ ਸਰਾਸਰ ਇਹ ਪੰਜਾਬ ਦੇ ਪੰਜਾਬੀਅਤ ਨਾਲ ਧੱਕਾ ਆ, ਸਾਡੇ ਹਲਕਾ ਖਡੂਰ ਸਾਹਿਬ ਦੇ ਉਹਨਾਂ ਵੋਟਰਾਂ ਨਾਲ ਧੱਕਾ ਆ, ਜਿਨ੍ਹਾਂ ਨੇ ਵੋਟ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਸ ਫਤਵਾ ਦਿੱਤਾ, ਉਸ ਸੀਟ ਤੇ ਭੇਜਿਆ, ਉਸ ਕੁਰਸੀ ਤੇ ਭੇਜਿਆ ਕਿ ਸਾਡੀ ਜਿਹੜੀ ਆਵਾਜ਼ ਆ, ਉਹ ਲੋਕ ਸਭਾ ਦੇ ਵਿੱਚ ਗੂੰਜੇ, ਸਾਡੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਲੋਕ ਸਭਾ ਦੇ ਵਿੱਚ ਉਠਾਈਆਂ ਜਾਣ। ਪਰ ਇਹਨਾਂ ਨੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਨਾ ਭੇਜ ਕੇ ਸਾਡੇ ਹਲਕਾ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ। ਸਰਾਸਰ BJP ਨੇ ਵੀ ਧੋਖਾ ਕੀਤਾ, ਕਿਉਂਕਿ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਆਉਣ ਦੀ ਆਗਿਆ ਨਹੀਂ ਦਿੱਤੀ ਗਈ। ਵੇਖੋ, ਸਭ ਤੋਂ ਵੱਡੀ ਗੱਲ ਵੇਖੋ ਵੀ ਜਦੋਂ ਅਸੀਂ ਹਾਈ ਕੋਰਟ ਤੱਕ ਪਹੁੰਚ ਕੀਤੀ ਵੀ ਉਹਨਾਂ ਨੂੰ ਲੋਕ ਸਭਾ ਸੈਸ਼ਨ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਠੀਕ ਆ, ਉਹਨਾਂ ਨੇ ਕੀ ਕੀਤਾ? ਫੈਸਲਾ ਵੇਖੋ, ਇਹ ਫਰਕ ਵੇਖੋ ਕਿੱਥੇ ਪੈਂਦਾ। ਫਿਰ ਕਹਿੰਦੇ ਤੁਸੀਂ ਗੁਲਾਮ ਨਹੀਂ ਆ। ਉਹਨਾਂ ਨੇ ਵੇਖੋ ਫਰਕ ਸਾਡੇ 'ਚ ਪਾਇਆ ਵੀ ਉਹਨਾਂ ਨੂੰ 54 ਦਿਨ ਦਾ ਟਾਈਮ ਤੇ ਦੇਤਾ ਵੀ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਨਹੀਂ ਹੋਊਗੀ।
ਐਕਸਟੈਂਡ ਕਰਤਾ ਟਾਈਮ।
ਐਕਸਟੈਂਡ ਕਰਤਾ ਟਾਈਮ। ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਵਿੱਚ ਆਉਣ ਦੀ ਆਗਿਆ ਨਹੀਂ ਦਿੱਤੀ। ਮਤਲਬ ਇਹ ਸਰਾਸਰ ਲੋਕਾਂ ਦੇ ਨਾਲ, ਖਡੂਰ ਸਾਹਿਬ ਦੇ ਲੋਕਾਂ ਦੇ ਨਾਲ, ਉਹਨਾਂ ਵੋਟਰਾਂ ਦੇ ਨਾਲ ਸਰਾਸਰ ਧੱਕਾ ਹੈ।
ਵਿਸ਼ਵਾਸਘਾਤ ਵਾਲੀ।
ਵਿਸ਼ਵਾਸਘਾਤ ਹੈ ਜੀ।
ਅੱਗੇ ਕਿਸ ਤਰ੍ਹਾਂ ਦੇਖਦੇ ਹੋ, 2027 ਤੱਕ ਕੀ ਟੀਚਾ ਲੈ ਕੇ ਪਾਰਟੀ ਚੱਲ ਰਹੀ ਹੈ? ਤੁਸੀਂ ਭਰਤੀਆਂ ਮੇਰੇ ਖਿਆਲ ਫਾਰਮ ਕਰ ਰਹੇ ਜੇ, ਭਰ ਰਹੇ ਸੀ। ਬਿਲਕੁਲ। ਮਤਲਬ ਉਹ ਕਿਸ ਤਰ੍ਹਾਂ ਲੈ ਕੇ ਦੇਖਦੇ ਹੋ ਵੀ ਆਉਣ ਵਾਲਾ ਸਮਾਂ ਜਿਹੜਾ ਨੌਜਵਾਨ ਹੋਰ ਜਿਹੜੀਆਂ ਕਮਿਊਨਿਟੀਆਂ ਵੱਖੋ ਵੱਖਰੀਆਂ, ਹਿੰਦੂ, ਸਿੱਖ, ਮੁਸਲਮਾਨ, ਕੋਈ ਵੀ, ਮਤਲਬ ਤੁਹਾਡੀ ਪਾਰਟੀ ਜਿਹੜੀ ਮੈਂਬਰਸ਼ਿਪ ਭਰਾਉਂਦੇ ਆ, ਉਹ 'ਚ ਕੋਈ ਇਹੋ ਜਿਹੀ ਸ਼ਰਤ ਤਾਂ ਨਹੀਂ ਰੱਖੀ ਜਾਂਦੀ ਵੀ ਸਾਬਤ ਸੂਰਤ ਵਾਲਾ ਹੀ ਆ ਸਕਦਾ ਹੈ?
ਦੇਖੋ ਜੀ, ਅਸੀਂ ਜਿਹੜੀ ਪੰਜਾਬ ਦੇ ਵਿੱਚ ਰਾਜਨੀਤਿਕ ਇੱਕ ਧਿਰ ਖੜ੍ਹੀ ਕੀਤੀ ਆ, ਉਹਦੇ ਵਿੱਚ ਕਾਨੂੰਨ ਮੁਤਾਬਕ ਸਾਰਿਆਂ ਨੂੰ ਬਰਾਬਰ ਦਾ ਹੱਕ ਆ। ਸਿੱਖ ਹਿਤੈਸ਼ੀ ਸਾਡੀ ਪਾਰਟੀ ਆ, ਪਰ ਸਾਡੀ ਪਾਰਟੀ ਦੇ ਵਿੱਚ ਹਰ ਬੰਦੇ ਲਈ ਦਰਵਾਜ਼ੇ ਖੁੱਲ੍ਹੇ ਆ, ਜਿਹਦਾ ਐਕਸ ਸਾਫ਼ ਸੁਥਰਾ। ਜਿਹੜੀ ਸਾਡੀ ਭਰਤੀ ਚੱਲਦੀ, ਉਹਦੇ ਵਿੱਚ ਅਸੀਂ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਵੀ ਤੂੰ ਹਿੰਦੂ ਆ, ਤੂੰ ਮੁਸਲਮਾਨ ਆ, ਤੂੰ ਈਸਾਈ ਆ ਜਾਂ ਤੂੰ ਸਿੱਖ ਆ। ਕਿਉਂਕਿ ਇੱਕ ਰਾਜਨੀਤਿਕ ਧਿਰ ਆ ਸਾਡੀ, ਅਸੀਂ ਉਹਦੇ ਮੁਤਾਬਕ ਹੀ ਭਰਤੀ ਜਿਹੜੀ ਆ ਕਰਦੇ ਆ ਤੇ ਉਹਦੇ ਵਿੱਚ ਬਣਦਾ ਸਾਰਿਆਂ ਨੂੰ ਮਾਣ ਸਨਮਾਨ ਜ਼ਰੂਰ ਦਿੱਤਾ ਜਾਊਗਾ। ਕਿਸੇ ਦੇ ਨਾਲ ਵਿਤਕਰਾ ਨਹੀਂ ਹੋਊਗਾ। ਜਿਹੜਾ ਪੰਜਾਬ ਹਿਤੈਸ਼ੀ ਹੋਊਗਾ, ਉਹਦੇ ਲਈ ਸਾਡੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ।
ਰਾਜਨੀਤਿਕ ਪਾਰਟੀਆਂ ਅਕਸਰ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਭੰਡਣ ਦੀ ਕੋਸ਼ਿਸ਼ ਕਰਦੀ ਹੈ, ਕੀ ਉਹ ਕਿਸ ਤਰ੍ਹਾਂ ਸੋਚਦੇ ਹੋ ਵੀ ਉਹ ਬੁਖਲਾਹਟ ਦਾ ਨਤੀਜਾ ਕੋਈ?
ਵੇਖੋ ਜੀ, ਸਾਡੀ ਪਾਰਟੀ ਦੀ ਲੋਕਪ੍ਰਿਯਤਾ ਇੰਨੀ ਵੱਡੀ ਗਿਣਤੀ ਦੇ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਆ। ਬਾਕੀ ਪਾਰਟੀਆਂ ਜਿਹੜੀਆਂ ਉਹ ਬੁਖਲਾਹਟ ਦੇ ਵਿੱਚ ਆਈਆਂ ਹੋਈਆਂ। ਤਰ੍ਹਾਂ ਤਰ੍ਹਾਂ ਦੇ ਲੈਟਰ ਪੈਡ ਭਾਈ ਸਾਹਿਬ ਦੇ ਸਾਈਨ ਮਾਰ ਕੇ, ਜਾਅਲੀ ਸਾਈਨ ਮਾਰ ਕੇ ਵਾਇਰਲ ਕੀਤੇ ਜਾ ਰਹੇ ਆ ਵੀ ਬੀਜੇਪੀ ਨਾਲ ਸਮਝੌਤਾ ਹੋ ਗਿਆ, ਕੋਈ ਕਹਿੰਦਾ ਜੀ ਅਕਾਲੀ ਦਲ ਨਾਲ ਸਮਝੌਤਾ ਹੋ ਗਿਆ, ਦੂਜੇ ਕਹੀ ਜਾਂਦੇ ਜੀ ਇਹਨਾਂ ਦਾ ਕਾਂਗਰਸ ਨਾਲ ਸਮਝੌਤਾ ਹੋ ਗਿਆ। ਇਹ ਸਿਰਫ ਉਹਨਾਂ ਦੀ ਬੁਖਲਾਹਟ ਦੀਆਂ ਨਿਸ਼ਾਨੀਆਂ। ਕਿਉਂਕਿ ਸਾਡੀ ਪਾਰਟੀ ਦੀ ਲੋਕਪ੍ਰਿਯਤਾ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਦਿਨੋਂ ਦਿਨ ਵੱਧਦੀ ਜਾ ਰਹੀ ਆ। ਪਿਛਲੇ ਦਿਨੀਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਭਰਤੀ ਦਾ ਕੈਂਪ ਲਗਾਇਆ ਸੀ। ਅੱਛਾ ਜੀ। ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀ ਉੱਥੇ ਸੰਗਤ ਨੇ ਸਾਡੀ ਮੈਂਬਰਸ਼ਿਪ ਲਈ ਆ। ਕਿਉਂਕਿ ਲੋਕ ਬੜੀ ਬੇਸਬਰੀ ਨਾਲ ਉਡੀਕ ਰਹੇ ਆ ਵੀ ਉਹ ਦਿਨ ਕਿੰਨੀ ਜਲਦੀ, ਬਹੁਤ ਜਲਦੀ ਆਵੇ, ਜਦੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਵੇਖੀਏ।
ਸ਼ਹਿਰਾਂ 'ਚ, ਵੱਖ-ਵੱਖ ਕਸਬਿਆਂ 'ਚ ਨੌਜਵਾਨਾਂ ਦੇ ਦਿਨ ਦਿਹਾੜੇ ਕਤਲ ਹੋ ਜਾਣਾ ਤੇ ਕੋਈ ਕਾਤਲਾਂ ਦੀ ਉੱਗ ਸੁੱਗ ਨਾ ਲੱਗਣੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ ਮਾਹੌਲ ਤੇ ਸੱਤਾਧਾਰੀ ਪਾਰਟੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦਾ ਵੀ ਆਪਣੀ ਸੁੱਤੀ ਹੋਈ ਨੀਂਦ ਦੇ ਵਿੱਚੋਂ ਜਾਗੋ ਤੇ ਪੰਜਾਬ ਦੇ ਲੋਕਾਂ ਦੀ ਰਖਵਾਲੀ ਕਰਨਾ ਤੁਹਾਡਾ ਫਰਜ਼ ਆ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਕਿ ਤੁਸੀਂ ਪੰਜਾਬ ਦਾ ਮਾਹੌਲ, ਪੰਜਾਬ ਦੇ ਵਿੱਚ ਜੋ ਵਗਦਾ ਛੇਵਾਂ ਦਰਿਆ ਨਸ਼ਿਆਂ ਦਾ, ਉਹਨੂੰ ਠੱਲ੍ਹ ਪਾਓਗੇ, ਕਿਉਂਕਿ ਤੁਸੀਂ ਬੜੇ ਵੱਡੇ ਵੱਡੇ ਸੁਪਨੇ ਵਿਖਾਏ ਲੋਕਾਂ ਨੂੰ। ਬਿਲਕੁਲ। ਸਾਰੇ ਸੁਪਨੇ ਲੋਕਾਂ ਦੇ ਚਕਨਾ ਚੂਰ ਕਰਤੇ ਤੁਸੀਂ। ਤੇ ਜਿਹੜੀ ਦਿਨੋਂ ਦਿਨ ਪੰਜਾਬ ਦੇ ਥਾਂ ਥਾਂ ਤੇ ਕਤਲ ਹੋ ਰਿਹਾ, ਕਤਲੋ ਗਾਰਤ ਮੱਚੀ ਪਈ ਆ, ਪਰ ਪੰਜਾਬ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜੇ ਕੁਝ ਕਰਦੇ ਆ ਤੇ ਨਜਾਇਜ਼ ਸਿੱਖ ਨੌਜਵਾਨਾਂ ਨੂੰ ਫੜ ਫੜ ਕੇ ਉਹਨਾਂ ਤੇ ਕੇਸ ਪਾਈ ਜਾਂਦੇ। ਇਸ ਕਰਕੇ ਮੈਂ ਅਪੀਲ ਕਰਦਾ ਵੀ ਪੰਜਾਬ ਵੱਲ ਧਿਆਨ ਦਿਓ, ਪੰਜਾਬੀਅਤ ਵੱਲ ਧਿਆਨ ਦਿਓ। ਲੋਕਾਂ ਨੇ ਤੁਹਾਡੇ ਕੋਲ ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਵੀ ਤੁਸੀਂ ਪੰਜਾਬ ਦਾ ਕੁਝ ਸਵਾਰੋਗੇ। ਤੁਸੀਂ ਦਿਨੋਂ ਦਿਨ ਕਰਜ਼ਾਈ ਕਰ ਰਹੇ ਜੇ ਪੰਜਾਬ।
ਜਵੰਦਾ ਸਾਹਿਬ, ਪਿਛਲੇ ਦਿਨੀਂ ਹਿਮਾਚਲ ਨੂੰ ਜਾਂਦਿਆਂ ਜਿਹੜਾ ਝੰਡੇ ਲਾਹ ਕੇ ਭਿੰਡਰਾਂ ਵਾਲਿਆਂ ਦੇ ਝੰਡੇ ਲੱਗੇ ਸੀ, ਉਹਨਾਂ ਨੂੰ ਉਤਾਰ ਕੇ ਉਹ ਲੜਾਈ ਮਾਰ ਕਟਾਈ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਕਿਸ ਤਰ੍ਹਾਂ ਦੇਖਦੇ, ਇਹ ਪਲਾਂਟਡ ਚੀਜ਼ਾਂ ਨੇ? ਕਿਉਂਕਿ ਟੂਰਿਸਟ ਜੇ ਕੋਈ ਜਾਂਦਾ ਵਾ ਤੇ ਉਹ ਇਲਾਕੇ ਦਾ ਹੋਰ ਸੁਧਾਰ ਹੁੰਦਾ। ਜੇ ਟੂਰਿਸਟ ਜਾਊਗਾ, ਉਹ ਕਿਤੇ ਘੁੰਮੂ ਫਿਰੂਗਾ, ਕੁਝ ਰਹੂਗਾ, ਖਾਊਗਾ ਤੇ ਉਹ ਇਲਾਕੇ ਦਾ ਸੁਧਾਰ ਹੁੰਦਾ। ਜੇ ਟੂਰਿਸਟ ਹੀ ਨਹੀਂ ਜਾਣਗੇ ਤੇ ਉਹ ਇਲਾਕਾ ਕਾਹਦਾ? ਉਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਝੰਡੇ ਪਾੜਨਾ ਜਾਂ ਸੰਤਾਂ ਦੇ ਝੰਡੇ ਨਹੀਂ ਜੀ ਲੱਗਣ ਦੇਣੇ, ਉਹ ਕੋਈ ਬੈਨ ਥੋੜੀ ਨੇ?
ਵੇਖੋ ਜੀ, ਇਹ ਸਾਰਾ ਕੁਝ ਪਲਾਨਡ ਤਰੀਕੇ ਨਾਲ ਹੁੰਦਾ। ਏਜੰਸੀਆਂ ਵੱਖਰੇ ਵੱਖਰੇ ਰਾਜਾਂ ਦੇ ਵਿੱਚ ਆਪਣੇ ਜਿਹੜੇ ਬੰਦੇ ਪੈਦਾ ਕਰਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀਆਂ। ਹੁਣ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਤੇ ਕੋਈ ਵੀ ਕੇਸ ਦਰਜ ਨਹੀਂ ਆ, ਉਹਨਾਂ ਦੇ ਕਿਤੇ ਉਹਨਾਂ ਨੂੰ ਕਿਤੇ ਅੱਤਵਾਦੀ ਐਲਾਨਿਆ ਵੀ ਇਹ ਉਹਨਾਂ ਨੂੰ ਰੋਕਦੇ ਤਾਂ ਝੰਡਾ ਨਹੀਂ ਲੱਗਣ ਦੇਣਾ? ਕਿਉਂ ਨਹੀਂ ਝੰਡਾ ਲੱਗਣ ਦੇਣਾ?
ਜਾਂ ਤੇ ਸਰਕਾਰ ਬੈਨ ਕਰੇ।
ਜਾਂ ਤੇ ਸਰਕਾਰ ਬੈਨ ਕਰੇ। ਤੇ ਸਰਕਾਰ ਵੀ ਉਹਦੇ ਤੇ ਉਹਨੂੰ ਬੈਨ ਨਹੀਂ ਕਰ ਸਕਦੀ, ਕਿਉਂਕਿ ਸੰਤਾਂ ਤੇ ਅੱਜ ਤੱਕ ਕੋਈ ਵੀ FIR ਦਰਜ ਨਹੀਂ ਆ। ਤੇ ਉੱਥੇ ਜਾਣ ਬੁੱਝ ਕੇ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ। ਸਾਡੇ ਨੌਜਵਾਨਾਂ ਨੂੰ, ਸਿੱਖਾਂ ਨੂੰ, ਜਥੇਬੰਦੀਆਂ ਨੂੰ ਜਾਣ ਬੁੱਝ ਕੇ ਉੱਥੇ ਪਰੇਸ਼ਾਨ ਕੀਤਾ ਜਾ ਰਿਹਾ, ਤਾਂ ਕਿ ਇਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਜਾਵੇ, ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾਵੇ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਵੀ ਉੱਥੋਂ ਦੀ ਸਰਕਾਰ ਦੇ ਨਾਲ ਗੱਲ ਕਰਕੇ ਉਹਨਾਂ ਦੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਵੀ ਸਾਡੇ ਨੌਜਵਾਨ ਜਿਹੜੇ ਮਨੀਕਰਨ ਸਾਹਿਬ ਨਮਸਕਾਰ ਕਰਨ ਜਾਂਦੇ ਆ, ਉਹਨਾਂ ਨੂੰ ਐਵੇਂ ਥਾਂ ਥਾਂ ਤੇ ਪਰੇਸ਼ਾਨ ਨਾ ਕੀਤਾ ਜਾਵੇ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਇਹ ਸਨ ਦਲਜੀਤ ਸਿੰਘ ਜੀ ਜਵੰਦਾ, ਜਿਨ੍ਹਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਜੀ ਆਉਣਗੇ ਜਲਦ ਹੀ ਬਾਹਰ, ਤੇ ਨੌਜਵਾਨਾਂ ਨੂੰ ਕਿਹਾ ਵੀ ਨੌਜਵਾਨਾਂ ਦੀ ਜਿਹੜੀ ਲੋਕਪ੍ਰਿਯਤਾ ਵਾ, ਉਹ ਪਾਰਟੀ ਪ੍ਰਤੀ ਦਿਨੋਂ ਦਿਨ ਵਧ ਰਹੀ ਹੈ, ਤਾਂ ਹੀ ਪਾਰਟੀਆਂ ਬੌਖਲਾਹਟ ਚ ਆ ਕੇ ਵੱਖ-ਵੱਖ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਨੇ। ਹੋਰ ਜਾਣਕਾਰੀ ਲਈ ਦੇਖਦੇ ਰਹੋ Pro 99 ਨਿਊਜ਼ ਤੇ ਮੈਂ ਰਮਿੰਦਰ ਸਿੰਘ ਹੀਰਾ।